ਬਾਹਰ ਆਉਣਾ।
ਤੋਂ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਜਿਸ ਤਰ੍ਹਾਂ ਦੀਵਾਲੀ ਦਾ ਮਾਹੌਲ ਹੁੰਦਾ ਹੈ, ਜਿਸ ਤਰ੍ਹਾਂ ਕਿਸੇ ਵਧੀਆ ਵਿਆਹ ਦਾ ਮਾਹੌਲ ਹੁੰਦਾ ਹੈ, ਉਸ ਤਰ੍ਹਾਂ ਦਾ ਮਾਹੌਲ ਹੈਗਾ। ਸਾਡੇ ਵਰਕਰ ਸਾਹਿਬਾਨ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੈਗੀ ਆ। ਅਸੀਂ ਧੰਨਵਾਦ ਕੀਤਾ ਗੁਰੂ ਨਾਨਕ ਮਹਾਰਾਜ ਦੇ ਘਰ ਦਾ ਕਿ ਜਿਨ੍ਹਾਂ ਨੇ ਕਿਰਪਾ ਦਇਆ ਕੀਤੀ ਹੈ, ਸੱਚਾਈ ਦੀ ਜਿੱਤ ਕਰਾਈ ਹੈ। ਤੇ ਦੂਸਰੇ ਨੰਬਰ ਤੇ ਸੁਪਰੀਮ ਕੋਰਟ ਦੇ ਉਹਨਾਂ ਜੱਜ ਸਾਹਿਬਾਨ ਦਾ ਜਿਨ੍ਹਾਂ ਨੇ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਹੈਗੀ ਆ, ਜਿਹੜੇ ਕਿ ਉਹਨਾਂ ਦੀ ਹੰਕਾਰ ਦਾ ਜਿਹੜਾ ਬੋਲਬਾਲਾ ਸੀਗਾ ਉਹਦੇ ਮੂੰਹ ਤੇ ਚਪੇੜ ਮਾਰ ਕੇ ਸਰਕਾਰ ਨੂੰ ਉਹਨਾਂ ਦੇ ਨਾਸੀ ਧੂੰਆਂ ਲਿਆਤਾ ਉਸ ਚਪੇੜ ਨੇ, ਕਿਉਂਕਿ ਉੱਥੇ ਕੋਰਟ ਦੇ ਵਿੱਚ ਇਹਨਾਂ ਤੋਂ ਇੱਕ ਵੀ ਚੀਜ਼ ਸਾਬਤ ਨਹੀਂ ਹੋਈ।
ਤੁਹਾਨੂੰ ਕਿ ਦੂਰ ਕਰ
ਇਹ ਕਹਿੰਦੇ ਰਹੇ ਕਿ ਬਿਕਰਮ ਜੀ ਕੋਲ ਹਜ਼ਾਰਾਂ ਏਕੜ ਜ਼ਮੀਨ ਪਹਾੜਾਂ 'ਚ ਹੈਗੀ ਆ, ਇੱਕ ਇੰਚ ਜਗ੍ਹਾ ਨਹੀਂ ਲੱਭ ਕੇ ਦੇ ਸਕੇ ਕਿਤੇ ਵੀ। ਜੇ ਡਰੱਗ ਦੀ ਗੱਲ ਕਰਦੇ ਨੇ, ਡਰੱਗ ਦੀ ਕੋਈ ਗੱਲਬਾਤ ਨਹੀਂ ਸੀ, ਗੱਲ ਸੀਗੀ ਵਾਧੂ ਜਾਇਦਾਦ ਦੀ, ਉਹ ਕਿਤੇ ਵੀ ਕੋਈ ਇਦਾਂ ਤੋਂ ਸਾਬਤ ਨਹੀਂ ਹੋਈ। ਸੋ ਇਹ ਡਰ ਦਾ ਮਾਹੌਲ ਅਜੇ ਵੀ ਸਰਕਾਰ ਜਿਹੜੀ ਹੈ ਡਰੀ ਜਾ ਰਹੀ ਹੈ। ਰਾਤੀ ਜੋ ਮੈਨੂੰ ਪਤਾ ਲੱਗਿਆ ਕਿ ਭਗਵੰਤ ਮਾਨ ਦੇ ਆਲੇ ਦੁਆਲੇ ਵੱਡੀ ਟੀਮ ਜਿਹੜੀ ਡਾਕਟਰਾਂ ਦੀ ਬੈਠੀ ਹੋਈ ਸੀਗੀ, ਕਿਉਂਕਿ ਉਹ ਰਾਤ ਨੂੰ ਉੱਭੜ ਉੱਭੜ ਕੇ ਉੱਠ ਰਿਹਾ ਸੀਗਾ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹੁਣ ਟੀਮ ਪਰਮਾਨੈਂਟ 123 24 ਬੰਦੇ ਜਿਹੜੇ ਇਹਨਾਂ ਦੇ ਹੈਗੇ ਆ ਕੇਜਰੀਵਾਲ ਦੀ ਟੀਮ ਦੇ, ਉਹਨਾਂ ਦੇ ਪਰਮਾਨੈਂਟ ਟੀਮ ਡਾਕਟਰਾਂ ਦੀ ਬਿਠਾ ਦਿਓ, ਕਿਉਂਕਿ ਉਹਨਾਂ ਦਾ ਹੁਣ ਦਿਲ ਧੜਕਣਾ ਤੇ ਦਿਲ ਫੇਲ ਵੀ ਹੋ ਸਕਦੇ ਨੇ। ਕਿਉਂਕਿ ਸ਼੍ਰੋਮਣੀ ਇਹ ਦੂਰ ਹੁਣ ਵੀ ਉਹੀ ਡਰ, ਉਹੀ ਜਿਹੜਾ ਪਹਿਲਾ ਡਰ ਹੈਗਾ ਉਹ ਇਹਨਾਂ ਦੇ ਅੰਦਰ ਸਤਾ ਰਿਹਾ ਹੈਗਾ, ਕਿਉਂਕਿ ਉਹਦੀ ਬਿਕਰਮ ਦੀ ਮੁੱਛ ਤੋਂ ਡਰਦੇ ਨੇ।
ਤੇ ਹੁਣ ਕਿਵੇਂ ਤੁਹਾਨੂੰ ਤੁਸੀਂ ਦੂਰ ਕਿਉਂ ਖੜੇ ਹੋ ਤੁਸੀਂ ਇੱਥੇ? ਹੂੰ ਹੂੰ ਹੂੰ।
ਇਹਨਾਂ ਨੂੰ ਇਹ ਚਾਹੀ ਸੋਚਦੇ ਨੇ ਕਿ ਵਰਕਰ ਦੇ ਨੇੜੇ ਆ ਕੇ ਆਪਣੇ ਲੀਡਰ ਦੇ ਕੋਲ ਹੋਣਗੇ ਤਾਂ ਲੀਡਰ ਬਾਹਰ ਜਦੋਂ ਨਿਕਲੂਗਾ ਬੁਖਰ ਕੇ ਨਿਕਲੂਗਾ। ਸੋ ਇਹਨਾਂ ਦਾ ਇਹ ਡਰ ਹੈ ਕਿ ਵਰਕਰਾਂ ਨੂੰ ਇਕੱਠਾ, ਸਾਨੂੰ ਕਹਿੰਦੇ ਕਿ ਇੱਧਰ 200 ਮੀਟਰ ਇੱਧਰ ਨੂੰ ਚਲੇ ਜਾਓ, 200 ਮੀਟਰ ਇੱਧਰ ਨੂੰ ਚਲੇ ਜਾਓ, ਜਦੋਂ ਕਿ ਜੇਲ੍ਹ ਇੱਥੋਂ ਹੈਗੀ ਆ ਘੱਟ ਤੋਂ ਘੱਟ ਵੀ 800 ਮੀਟਰ ਦੂਰ ਹੈਗੀ ਆ।
ਨਹੀਂ, ਤੁਹਾਨੂੰ ਕੀ ਕਿਹਾ ਗਿਆ? ਕੁਛ ਕਿਹਾ ਗਿਆ?
ਸੋ ਅਸੀਂ ਹੁਣ ਇੱਥੇ ਚਾਹ ਲਾ ਰਹੇ ਹਾਂ, ਲੰਗਰ ਲਾ ਰਹੇ ਹਾਂ ਚਾਹ ਦਾ, ਤੇ ਸਾਡੀ ਜਿਹੜੀ ਸੰਗਤ ਆਉਣੀ ਆ ਉਹਨਾਂ ਦੇ ਵਾਸਤੇ ਅਸੀਂ ਚਾਹ ਬਣਾ ਰਹੇ ਹਾਂ। ਤੇ ਨਾਲ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਉਹ ਵੀ ਚਾਹ ਪੀਣਗੇ ਇੱਥੋਂ ਆ ਕੇ, ਕਿਉਂਕਿ ਇਹਨਾਂ ਨੂੰ ਨਾ ਸਰਕਾਰ ਨੇ ਚਾਹ ਭੇਜਣੀ ਆ ਨਾ ਰੋਟੀ ਭੇਜਣੀ ਆ, ਅਸੀਂ ਹੀ ਚਾਹ ਤੇ ਰੋਟੀ ਵੀ ਇੱਥੇ ਭੇਜਣੀ ਆ ਇਹਨਾਂ ਨੂੰ।
ਧੰਨਵਾਦ।
ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਇੱਥੇ ਪੁਲਿਸ ਦੇ ਮੁਲਾਜ਼ਮ ਨੇ ਇਹ ਆਪਣੇ ਆਕਾਵਾਂ ਦੀ ਗੱਲ ਘੱਟ ਮੰਨੋ, ਅਸੀਂ ਤੁਹਾਡੇ ਨਾਲ ਹੈਗੇ ਆ, ਅਸੀਂ ਹਮੇਸ਼ਾ ਤੁਹਾਡੇ ਨਾਲ ਰਹਿਣਾ ਆ।
ਤੇ ਪ੍ਰਧਾਨ ਜੀ, ਕੀ ਲੱਗਦਾ ਵੀ ਜੇਲ੍ਹ ਤੋਂ?
4-5 ਮਹੀਨਿਆਂ 'ਚ ਇਹ ਧਾੜਵੀਆਂ ਨੂੰ ਲੱਭਣਾ ਨਹੀਂ ਤੇ ਅਸੀਂ ਇੱਥੇ ਹੀ ਰਹਿਣਾ ਹੈਗਾ ਲੋਕਾਂ 'ਚ।